ਕ੍ਰਿਕਟ ਦਾ ਮੈਚ ਖਡਾਉਣਾ ਔਰ ਪਾਕਿਸਤਾਨਾ ਤੇ ਰੋਕ ਰੋਣੀ ਇਹ ਭਾਜਪਾ ਦੀ ਮਾਨਸਿਕਤਾ ਦਾ ਪ੍ਰਗਟਾਵਾ ਹੋ ਗਿਆ ਹੈ ਸਾਡੇ ਕਰਤਾਰਪੁਰ ਸਾਹਿਬ ਜਿਹੜੇ ਕੋਆਰਡੀਨੇਟਰ ਬਣਿਆ ਉੱਥੇ 500 ਬੰਦੇ ਦੀ ਰੋਜ਼ ਦੀ ਪਰਮਿਸ਼ਨ ਮਿਲਦੀ ਹੈ ਉਹ ਪਰਮਿਸ਼ਨ ਮਿਲਣੀ ਚਾਹੀਦੀ ਹੈ ਔਰ ਜਿਹੜੇ ਪਾਕਿਸਤਾਨ ਦੇ ਵਿੱਚ ਗੁਰਦੁਆਰੇ ਨੇ ਉਹਨਾਂ ਦਾ ਸਿੱਧੇ ਰੂਪ ਚ ਤੇ ਉਹਨੂੰ ਖੁਲੋਣਾ ਕਰੀਦਾ ਜੇ ਇਹ ਸਿਤ ਰੰਗ ਚੱਲਦਾ ਰਿਹਾ ਤਾਂ ਟਕਣ ਹੋਰ ਵਧੇਗੀ ਜੇ ਮੈਚ ਹੋ ਸਕਦਾ ਹੈ ਪਾਕਿਸਤਾਨ ਵਾਲੇ ਹਿੰਦੁਸਤਾਨ ਦੇ ਉੱਤੇ ਪ੍ਰੌਕਸੀ ਵਾਰ ਲੜ ਰਹੇ ਨੇ ਪ੍ਰਧਾਨ ਮੰਤਰੀ ਜੀ ਕਹਿੰਦੇ ਮੈਂ ਪਾਣੀ ਬੰਦ ਕਰ ਦਿਆਂਗਾ ਤੇ ਅਮਨ ਸ਼ਾਹ ਜੀ ਦੇ ਬੇਟੇ ਉਸ ਚੇਅਰਮੈਨ ਨੇ ਕ੍ਰਿਕਟ ਬੋਰਡ ਦੇ ਉਹ ਉਥੇ ਮੈਚ ਕਰ ਰਹੇ ਇਹਦੇ ਤਰਿਕੇ ਨੂੰ ਸੋਇਟ ਵੀ ਜੀਪੀ ਆਪਣੇ ਆਪ ਨੂੰ ਕਰ ਦੋਵੇ ਕੋਈ ਵੀ ਹਿੰਦੁਸਤਾਨੀ ਕ੍ਰਿਕਟ ਦਾ ਮੈਚ ਵੇਖਣ ਨੂੰ ਤਿਆਰ ਨਹੀਂ ਮੇਰਾ خیال ਹੈ ਕਿ ਲੋਕ ਉਸਨੂੰ ਟੀਵੀ ਆਨ ਵੀ ਨਹੀਂ ਕਰਦੇ ਪਰ ਧਾਰਮਿਕ ਸਤਾਨ ਦੀ ਰੋਕ ਲਗਾ ਦਿੱਤੀ ਕੇਂਦਰ ਸਰਕਾਰ ਵੱਲੋਂ ਮੈਂ ਇਸੇ ਤੁਹਾਨੂੰ ਮੈਂ ਸਟਾਰਟਿੰਗ ਤੋਂ ਜਵਾਬ ਦਿੱਤਾ ਮੈਂ ਇਹ ਕਹਾਂ ਨਾ ਕਿ ਧਾਰਮਿਕ ਸਤਾਨ ਕਰਤਾਰਪੁਰ ਸਾਹਿਬ ਦੀ ਰੋਕ ਅੱਜ ਨਹੀਂ ਲੱਗੀ ਆਪਰੇਸ਼ਨ ਸੰਜੂਤ ਤੋਂ ਬਾਅਦ ਉਹਨੂੰ ਖੋੜਿਆ ਨਹੀਂ ਗਿਆ ਇਹ ਬਾਕੀ ਸਾਰੇ ਚੀਜ਼ਾਂ ਕੁੱਝ ਕਰਦੀਆਂ ਨੇ ਕੋ ਨਹੀਂ ਹਿੰਦੁਸਤਾਨ ਦੇ ਵਿੱਚ ਜਿਹੜੀ ਸਾਡੀ ਆਸਥਾ ਗੁਰੂ ਨਾਨਕ ਸਾਹਿਬ ਦੇ ਬਾਰੇ ਪੂਰੇ ਦੇ ਕੋਈ ਉਹਨਾਂ ਨੇੜੇ ਤੱਕ ਉਹਨੂੰ ਕੋਈ ਹੱਦ ਬੁਲਦਾਂ ਸੰਸਾ ਚ ਮੈਡਲ ਉਹ ਕਿ ਕੋਈ ਪਹਿਲਾਂ ਵੀ ਚੱਕਿਆ ਹੁਣ ਵੀ ਚੱਕਿਆ